ਕੋ ਜਿਹੜੀ ਜਿਹੜੀ ਸਿਸਟਮ ਲਾਈਏ ਤੇ 10 ਪਰਚੇ ਪਹਿਲਾਂ ਹੈਗੇ ਨੇ ਤੇ ਉਹਦਾ ਅੰਦਾਜ਼ਨ ਸਾਰੇ ਜਾਣੇ ਵੇਖ ਰਹੇ ਹੋ ਮਾੜੇ ਕੰਮ ਦਾ ਮਾੜਾ ਨਤੀਜਾ ਹੈਗਾ ਸੋ ਕੋਈ ਵੀ ਜਿਹੜਾ ਨਸ਼ਾ ਤਸਕਰ ਜੋ ਕੰਮ ਕਰਦਾ ਹੈ ਮਨ ਸੋਚੇ ਕਿ ਕੰਮਾਂ ਤੇ ਐਫ ਆਈ ਆਰ ਦਰਜ ਵੀ ਹੋਏਗੀ ਜੋ ਕਾਨੂੰਨ ਚ ਹੋਰ ਬਾਕੀ ਧਾਰਾਵਾਂ ਦੇ ਤਹਿਤ ਜਿੱਦਾਂ ਜਬਤਾ ਕੋਈ ਜਬਤਾ ਹੈ ਕੋਈ ਵੀਕਲ ਜਬਤਾ ਹੈ ਉਹ ਵੀ ਹੋਏਗਾ ਤੇ ਡੈਮੋਲੀਸ਼ਨ ਵਾਲੀ ਕਾਰਵਾਈ ਦਿੱਤੀ ਜਾਵੇ ਕਿ ਰੇਖ ਹੀ ਰਹੇ ਸੋ ਮੇਰੀ ਸਾਰੀ ਨਸ਼ਾ ਤੰਤਰਾ ਮਰੀ ਨਸੀਰ ਜੀ ਆਪਾਂ ਨੂੰ ਇਹ ਕਹਿ ਲੋ ਕਿ ਕੰਮ ਛੱਡਨ ਨਹੀਂ ਕਰਦੇ ਅਸੀਂ ਜੋ ਕਾਨੂੰਨ ਬਣਾਇਆ ਸਖਤ ਤੂ ਸਖਤ ਕਾਰਵਾਈ ਆ ਉਹ ਕਰਾਂਗੇ ਕਿੰਨੇ ਕਰਾਂਗੇ ਹਾਂਜੀ ਖਾਲੇ ਘਰ ਤਾਂ ਆਏ ਯਾਰ ਅੱਜ ਦੋ ਘਰ ਹੈ ਜੀ ਇੱਕ ਮੀਟ ਘਰ ਵੀ ਰਿਹਾ ਇਹ ਦੇਖੋ ਨਾਲ ਦਾ ਘਰ ਹੈ ਘਰ ਹੈਗਾ ਦੇਖ ਸਾਹਿਬ ਇਹ ਚੇਹੇ ਚਾਰੀ ਢਾਟ ਵਾਲੀ ਬੋਲ ਰਿਹਾ ਯਾਰ ਨਵੇਂ ਦਾ ਸਮਝਦਾ ਹੈ ਹਾਂਜੀ ਕਿੰਨੇ ਕਿੰਨੇ ਪਰਚੇ ਆ ਦੇ ਇਹ ਜਿਹੜੀ ਮੀਟ ਘਰ ਵੀ ਰਹਿਣੀ ਤੇ 10 ਪਰਚੇ ਤੇ ਜਿਹਨਾਂ ਦਾ ਘਰ ਹੈਗਾ ਇੱਕ ਤੇ ਜਿਹੜਾ ਕਿ ਬਾਹਰ ਇਹ ਜੇਲ੍ਹ ਦਾ ਇਹ ਜਿਹੜਾ ਪਿਛਲੇ ਮਹੀਨੇ ਢਾਇਆ ਸੀ ਉਹ ਦੁਬਾਰੇ ਉਹ ਕਹਿੰਦਾ ਮੁੰਡਾ ਜੀ ਲਾ ਕੇ ਕਰਨ ਦੀ ਸੀ ਨਾਮ ਵਾਲੇ ਦੀ ਜਿਹੜਾ ਕਰੇਗਾ ਉਹ ਦੁਬਾਰਾ ਕਰਨ ਦੀ ਬਿਲਕੁਲ ਹੀ ਨਹੀਂ ਲਾਉਂਦਾ ਇੱਕ ਕਾਰਬਾਈ ਟੌਰੀਟੇ ਨਾਲ ਕੇ ਕੀਤੀ ਜਾ ਰਹੀ ਹੈ ਇਹ ਸਾਡੇ ਨਹੀਂ ਬੀਸਟੀ ਐਡਮਿਨਿਸਟ੍ਰੇਸ਼ਨ ਕਰ ਰਿਹਾ ਐਸੀ ਉਹਨਾਂ ਦੀ ਨਾਲ ਸਹਾਇਤਾ ਦੇ ਆਏ ਐ ਐਸ ਡੀਓ ਆਏ ਨੇ ਜਿਹੜੇ ਸਬੰਧਤ ਜਿਨ੍ਹਾਂ ਦਾ ਏਰੀਆ ਹੈ ਐਸ ਆਰਐਮ ਆਏ ਨੇ ਤਸੀਲਾਰਾ ਆਏ ਨੇ ਸਾਡੇ ਕੋਲ ਨਾਲ ਕਿਉਂਕਿ ਲੈਂਡ ਆਰਡਰ ਦੀ ਕਈ ਵਾਰੀ ਕੋਈ ਸਮੱਸਿਆ ਆ ਜਾਂਦੀ ਹੈ ਐਸੀ ਉਹਨਾਂ ਦੀ ਹੱਲ ਵੀ ਨਾਲ ਆਏ ਠੀਕ ਹੈ ਥੈਂਕ ਯੂ